ਮੈਂ ਉੱਥੇ ਬੋਲਿਆ ਸੀ।
ਨਹੀਂ, ਦੱਸੋ ਕੀ ਗੱਲ ਕੀ ਹੋਈ ਸੀ?
ਬੋਲੀਏ, ਉਹ ਮੰਮੀ ਭੈਣ ਕੋ ਜਾਂਦੇ ਸੀ।
ਕੀ ਗੱਲ ਹੋਈ ਸੀ? ਕਿਹੜੀ ਜਗ੍ਹਾ ਤੇ?
ਭਿੱਖੀ ਵਿੰਡ।
ਤੇ ਕਿੱਥੋਂ ਪਿੱਛੋਂ ਕਿੱਥੋਂ ਆਏ ਸੀ?
ਪਿੱਛੋਂ ਇਧਰੋਂ ਸੁਲਤਾਨ ਵਿੰਡੋਂ ਆਏ ਸੀ।
ਸੁਲਤਾਨਵਿੰਡ ਪਿੰਡ ਚੋਂ?
ਹਾਂਜੀ। ਹਾਂ, ਸੁਲਤਾਨਵਿੰਡ ਪਿੰਡ ਦੇ ਆ।
ਤੇ ਕਿੱਥੋਂ ਦੇ ਰਹਿਣ ਵਾਲੇ ਜੇ? ਪਿੰਡ ਦੇ ਰਹਿਣ ਵਾਲੇ, ਕਿਹੜੀ ਪੱਤੀ ਹੈ?
ਹਾਂਜੀ, ਮਨਸੂਰ ਦੀ ਪੱਤੀ।
ਮਨਸੂਰ ਦੀ ਪੱਤੀ।
ਹਾਂਜੀ।
ਤੇ ਕੀ ਗੱਲ ਹੋਈ ਹੈ ਤੇ ਕਿੱਧਰ ਜਾ ਰਹੇ ਸੀ?
ਹਾਂ, ਇੱਧਰ ਭੈਣ ਕੋ ਜਾਂਦੇ ਸੀ, ਉਹ ਸਾਈਡ ਮਾਰ ਗਿਆ ਟਰੱਕ ਵਾਲਾ, ਸਿਲੰਡਰਾਂ ਵਾਲਾ, ਗੱਡੀ ਉਹਨਾਂ ਦੀ।
ਤੇ ਇਹ ਕਾਹਤੇ ਸੀ? ਸਕੂਟਰ ਤੇ ਕਾਹਤੇ ਸੀ?
ਨਹੀਂ, ਮੋਟਰਸਾਈਕਲ ਤੇ ਸੀ।
ਤੇ ਮੋਟਰਸਾਈਕਲ ਕੌਣ ਚਲਾ ਰਿਹਾ ਸੀ?
ਹਾਂ, ਇਹ ਚਲਾਉਣ ਦਿਆ ਸੀ।
ਅੱਛਾ, ਵੀਰ ਚਲਾ ਰਿਹਾ ਸੀ।
ਹਾਂਜੀ।
ਤੇ ਇਹ ਠੀਕ ਆ ਹੁਣ?
ਹਾਂ, ਸੱਟ ਲੱਗੀ ਉਹਦੇ ਵੀ।
ਤੇ ਮਾਤਾ ਜੀ ਦਾ ਕੀ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਤੇ ਪੁਲਿਸ ਵਾਲਾ ਕਾਰਵਾਈ ਕੀਤੀ ਕੋਈ?
ਹਮ, ਹਾਏ। ਨਹੀਂ, ਹਜੇ
ਕੋਈ ਕਾਰਵਾਈ ਨਹੀਂ ਕੀਤੀ?
ਕਿੰਨੇ ਕਿੰਨੇ ਵਜੇ ਦੀ ਡੈਥ ਹੋਈ ਹੈ?
ਕੋਈ ਕਾਰਵਾਈ ਨਹੀਂ। ਗਿਆਰਾਂ ਬਾਰਾਂ ਵਜੇ ਦੀ, ਪੂਰੇ ਬਾਰਾਂ।
ਤੇ ਗਿਆਰਾਂ ਵਜੇ ਤੋਂ ਡੈਥ ਤੋਂ ਬਾਅਦ ਪੁਲਿਸ ਨੇ ਤੁਹਾਡੀ ਕੋਈ ਮਦਦ ਨਹੀਂ ਕੀਤੀ?
ਨਹੀਂ, ਕੋਈ ਨਹੀਂ ਕੀਤੀ।
ਤੇ ਹੁਣ ਤੁਸੀਂ ਕੀ ਕੀਤਾ? ਹੁਣ ਤੁਸੀਂ ਕੀ ਕੀਤਾ ਹੁਣ ਇਸ ਟਾਈਮ?
ਹਾਂ। ਹਾਂ, ਹੋਰ। ਹਾਏ।
ਹੁਣ ਭੈਣ ਜੀ।
ਵੀਰ ਜੀ, ਉਹਨਾਂ ਨੇ ਇਹ ਕਹਿ ਗੱਲ ਕਹੀ ਵੀ ਕੋਈ ਨਹੀਂ, ਅਸੀਂ ਤੁਹਾਨੂੰ ਇਨਸਾਫ ਦੇਵਾਂਗੇ ਪੂਰਾ, ਵੀ ਤੁਸੀਂ ਡੈਡ ਭਾਜੀ ਚੁੱਕੋ ਇੱਥੋਂ ਜੀ।
ਹਾਂਜੀ ਭਾਜੀ, ਬੋਲੋ। ਅੱਛਾ। ਨਹੀਂ, ਤੇ ਉਹਨਾਂ ਕੋਲ ਸਵੇਰੇ ਗਿਆਰਾਂ ਵਜੇ ਐਕਸੀਡੈਂਟ ਹੋਇਆ ਵਾ ਤੇ ਹੁਣ ਆਉਂਦੇ ਜੇ?
ਹਾਂਜੀ, ਪਹਿਲੋਂ ਕੋਈ ਸੁਣਵਾਈ ਨਹੀਂ ਹੋਈ ਜੀ ਮਹਾਰਾਜ, ਕੁਛ ਨਹੀਂ ਕੀਤਾ ਜੀ ਇਹਨਾਂ ਨੇ।
ਅੱਛਾ।
ਪੁਲਿਸ ਨੇ ਕੀ ਆਸ਼ਵਾਸਨ ਦਿੱਤਾ?
ਵਾਹ, ਇਹ ਕਿਹਾ ਜੀ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ ਜੀ।
ਤੇ ਹੁਣ ਪ- ਉਹਨਾਂ ਦੀ ਅਹ, ਲਾਸ਼ ਜਿਹੜੀ ਆ, ਜਿਹੜੇ ਅਹ, ਪੂਰੇ ਹੋਏ ਭੈਣ ਜੀ, ਉਹਨਾਂ ਦੀ ਕਿੱਥੇ ਲਾਸ਼ ਕਿੱਥੇ ਗਈ?
ਪੋਸਟਮਾਰਟਮ ਜੀ।
ਪੋਸਟਮਾਰਟਮ ਲਈ ਲੈ ਕੇ ਆ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਚਿਰ ਬਾਅਦੋਂ ਲੈ ਗਏ ਆ?
ਇਹ ਵੇਖ ਲਓ ਜੀ, ਹੁਣ ਗਈ ਜੀ ਅਜੇ ਲਾਸ਼ ਜੀ।
ਸਵੇਰੇ ਗਿਆਰਾਂ ਵਜੇ ਲੈ ਗਏ, ਹੁਣ ਹੁਣ
ਜਿਨ੍ਹਾਂ ਦਾ ਜਿਨ੍ਹਾਂ ਦੀ ਡੈਥ ਹੋਈ, ਕੀ ਨਾਂ ਉਹਨਾਂ ਦਾ?
ਮਨਜੀਤ ਕੌਰ ਜੀ, ਸੁਲਤਾਨਵਿੰਡ ਜੀ।
ਕਿੱਥੋਂ ਦੇ ਰਹਿਣ ਵਾਲੇ ਆ?
ਮਨਸੂਰ ਦੀ ਪੱਤੀ।
ਸੁਲਤਾਨਵਿੰਡ ਪਿੰਡ ਦੇ। ਇੱਥੇ ਕੀ ਕਰਨ ਆਏ ਸੀਗੇ?
ਹਾਂਜੀ, ਇਹ ਚੱਲੇ ਗੁ- ਗੁੜੀਆ ਕੋਲ ਚੱਲੇ ਜੀ।
ਆਪਣੀ ਗੁੜੀਆ ਕੋਲ ਚੱਲੇ, ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਸੀ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਟਰੱਕ ਵਾਲਾ ਜਿਹੜਾ ਹੈਗਾ, ਉਹ ਮੌਕੇ ਤੇ ਫੜਿਆ ਗਿਆ ਜਾਂ ਫਰਾਰ ਹੋ ਗਿਆ?
ਨਹੀਂ, ਫਰਾਰ ਹੋ ਗਿਆ ਭਾਜੀ ਉਹ।
ਅੱਛਾ ਜੀ। ਤੇ ਉਹਦਾ ਕਿਸੇ ਨੇ ਨੰਬਰ ਨੰਬਰ ਕੋਈ ਨੋਟ ਕੀਤਾ ਹੋਵੇ?
ਨਹੀਂ ਭਾਈ, ਕੋਈ ਨੰਬਰ ਨਹੀਂ।
ਕੋਈ ਨੰਬਰ ਨਹੀਂ ਕੋਈ ਨੋਟ ਕੀਤਾ ਜੀ?
ਨਹੀਂ ਨਹੀਂ।
ਤੇ ਉਹ ਟਰੱਕ ਕਿਹੜਾ ਹੈਗਾ ਸੀ?
ਟਰੱਕ ਸਿਲੰਡਰ ਵਾਲੀ ਗੱਡੀ ਹੈ ਮੇਰਾ।
ਸਿਲੰਡਰ ਵਾਲਾ ਟਰੱਕ ਸੀ?
ਹਾਂਜੀ।
ਤੇ ਉਹ ਕਿਹੜੀ ਕੰਪਨੀ ਦਾ ਸਿਲੰਡਰ ਵਾਲੀ ਸੀ?
ਇੰਡੀਅਨ ਜੀ।
Indian gas.
ਹਾਂਜੀ।
ਮੈਂ ਹਰਪਾਲ ਸਿੰਘ, ਐਸਐਚਓ ਥਾਣਾ ਚਾਟੀਵਿੰਡ।
ਤੇ ਸਰ, ਜੋ ਇੱਥੇ ਅੱਜ ਇਹ ਘਟਨਾ ਵਾਪਰੀ, ਉਹਦੇ ਬਾਰੇ ਦੱਸੋ ਸਰ, ਜਿਹੜੀ ਔਰਤ ਦਾ।
ਹਾਂਜੀ, ਇੱਥੇ ਅ, ਸ਼੍ਰੀਮਤੀ ਮਨਜੀਤ ਕੌਰ ਜੀ ਸੀ, ਆਪਦੇ ਬੇਟੇ ਨਾਲ ਖਾਲੜੇ ਨੂੰ ਜਾ ਰਹੇ ਸੀ ਆਪਦੇ ਮੋਟਰਸਾਈਕਲ ਉੱਪਰ, ਤੇ ਇੱਕ ਗੈਸ ਸਿਲੰਡਰਾਂ ਵਾਲਾ ਟਰੱਕ ਸੀਗਾ, ਉਹ ਗੱਡੀ ਨੇ ਹਿੱਟ ਕੀਤਾ ਉਹਨਾਂ ਨੂੰ, ਜਿਹਦੇ ਵਿੱਚ ਸ਼੍ਰੀਮਤੀ ਮਨਜੀਤ ਕੌਰ ਜੀ ਦੀ ਡੈਥ ਹੋ ਗਈ ਹੈ।
ਹਾਂਜੀ, ਠੀਕ ਹੈ ਜੀ।
ਉਹਦੇ ਰਿਗਾਰਡਿੰਗ ਅਸੀਂ ਮੁਕੱਦਮਾ ਦਰਜ ਕਰਕੇ ਟਰੱਕ ਨੂੰ ਟਰੇਸ ਆਊਟ ਕਰਕੇ ਉਸ ਨੂੰ ਬਣਾਣੀ ਜੋ ਕਾਨੂੰਨ ਅਨੁਸਾਰ ਸਜ਼ਾ ਦਵਾਵਾਂਗੇ।
ਸਰ, ਕਿੰਨੇ ਵਜੇ ਦੀ ਘਟਨਾ ਹੈ?
ਨੀਅਰ ਅਬਾਊਟ ਕੋਈ ਬਾਰਾਂ ਸਵਾ ਬਾਰਾਂ ਵਜੇ।
ਤੇ ਸਰ, ਬਾਰਾਂ ਵਜੇ ਦਾ ਇਹਨਾਂ ਨੂੰ ਲੋਕਾਂ ਨੂੰ ਜਾਮ ਲਾਉਣਾ ਪੈ ਗਿਆ। ਉਹਨਾਂ ਦਾ ਪੁਲਿਸ ਦਾ ਇਲਜ਼ਾਮ ਹੈ ਕਿ ਸਾਡੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇੱਕ ਸੌ ਇੱਕ ਪਰਸੈਂਟ ਅਸੀਂ ਵੀ ਇਹਨਾਂ ਦੇ ਉਦੋਂ ਦੇ ਨਾਲ ਆ ਜੀ ਇੱਥੇ।
ਠੀਕ ਹੈ ਜੀ।
ਉਦੋਂ ਦੇ ਹੀ ਇਹਨਾਂ ਦੇ ਨਾਲ ਅਸੀਂ। ਪਰਿਵਾਰ ਵਾਲੇ, ਹਾਂ, ਪਰਿਵਾਰ ਵਾਲਾ ਪਬਲਿਕ ਨੂੰ ਤੁਸੀਂ ਪੁੱਛ ਸਕਦੇ ਹੋ। ਨਹੀਂ, ਦੱਸੋ ਜੀ, ਪੁੱਛੋ ਉਹਨਾਂ ਨੂੰ ਜਿਹੜੀ ਪਬਲਿਕ ਇੱਥੇ ਹਾਜ਼ਰ ਸੀ ਸਾਡੇ।
ਜੀ ਜੀ ਸਰ, ਤੁਸੀਂ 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 ਦੱਸੋ ਤੇ ਹੁਣ ਹੁਣ ਫਰਦਰ ਕੀ ਕੰਮ ਹੋਇਆ ਜੀ ਇਹਨਾਂ ਦਾ ਜਿਹੜਾ?
ਮੈਂ ਫਰਦ ਜੀ, ਡੈੱਡ ਬੋਡੀ ਨੂੰ ਅਸੀਂ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਹਸਪੀਟਲ ਦੇ ਵਿੱਚ।
ਹਾਂਜੀ।
ਸਵੇਰੇ ਮਾਰਨਿੰਗ ਪੋਸਟਮਾਰਟਮ ਹੋਏਗਾ ਉਹਨਾਂ ਦਾ ਤੇ ਜਲਦੀ ਤੋਂ ਜਲਦੀ ਅਸੀਂ ਟਰੱਕ ਵਾਲਾ ਗ੍ਰਿਫਤਾਰ ਕਰਕੇ ਉਹਨੂੰ ਕਾਨੂੰਨ ਦੇ ਅਨੁਸਾਰ ਸਜ਼ਾ ਦਿਵਾਵਾਂਗੇ।
ਇਹ ਸਰ, ਕੋਈ ਸੀਸੀਟੀਵੀ ਫੁਟੇਜ ਆਈ ਹੈ ਕੋਈ ਤੁਹਾਡੇ ਸਾਹਮਣੇ?
ਯੈਸ ਯੈਸ ਅਸੀਂ ਫਿਰ ਆਲ ਜਿਹੜੇ ਸਾਡੇ ਸੀਸੀਟੀਵੀ ਫੁਟੇਜ ਨੈਕਸਟ ਆਉਂਦੇ ਨੇ, ਅਸੀਂ ਸਾਡੀਆਂ ਪਾਰਟੀਆਂ ਲੱਗੀਆਂ ਹੋਈਆਂ ਟਰੱਕ ਨੂੰ ਟ੍ਰੇਸ ਆਊਟ ਕਰਨ ਵਾਸਤੇ।
ਠੀਕ ਹੈ ਸਰ, thank you ਜੀ, thank you.